ਅੱਜ ਇੱਕ ਅਜਿਹੇ ਸ਼ਾਸਕ ਦੀ ਗੱਲ ਕਰਾਂਗੇ ਜਿਸਨੇ ਕਿ ਆਪਣੇ ਦੇਸ਼ ਦੇ ਵਿੱਚ ਛੋਟੇ ਹੁੰਦਿਆਂ ਹੀ ਇੱਕ ਸ਼ਾਸਕ ਦਾ ਤਖਤਾ ਪਲਟ ਕਰ ਦਿੱਤਾ। ਸ਼ੌਂਕ ਵੀ ਅਵੱਲੇ ਸਨ, ਬਾਡੀਗਾਰਡ ਕੁੜੀਆਂ ਨੂੰ ਰੱਖਦਾ ਸੀ, ਇੰਪੋਰਟੈਂਟ ਕੁੜੀਆਂ ਬਾਹਰਲੇ ਦੇਸ਼ਾਂ ਤੋਂ ਮੰਗਵਾਉਂਦਾ ਸੀ ਆਪਣੇ ਨਾਲ ਬਾਡੀਗਾਰਡ ਰੱਖਣ ਵਾਸਤੇ। ਇੱਕ ਨਰਸ ਸਪੈਸ਼ਲ ਰੱਖਦਾ ਸੀ ਤੇ ਨਰਸ ਉਸ ਦੀ ਹਰ ਇੱਕ ਚੀਜ਼ ਨੂੰ ਟੱਚ ਕਰਨ ਤੋਂ ਪਹਿਲਾਂ, ਛੂਹਣ ਤੋਂ ਪਹਿਲਾਂ ਖੁਦ ਚੈੱਕ ਕਰਦੀ ਸੀ ਕਿ ਆਖਰ ਕਿਸੇ ਨੂੰ ਕੋਈ ਨੁਕਸਾਨ ਤਾਂ ਨਹੀਂ ਪਹੁੰਚਾਉਣ ਵਾਲੀ ਕੋਈ ਗੱਲ ਹੈਗੀ ਜਾਂ ਖਾਣੇ ਦੇ ਵਿੱਚ ਕੁਝ ਮਿਲਾਇਆ ਤਾਂ ਨਹੀਂ ਹੋਇਆ। ਪਰ ਆਖਰ ਉਹ ਸ਼ਾਸਕ ਕਿਹੜਾ ਸੀ ਜਿਸ ਦਾ ਅੰਤ ਇੰਨਾ ਬੁਰਾ ਹੋਇਆ ਕਿ ਸ਼ਾਇਦ ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਵੇਖਿਆ ਹੋਵੇ? ਉਹ ਸ਼ਾਸਕ ਸੀ ਗੱਦਾਫ਼ੀ। ਜੀ ਹਾਂ, ਗਾਣੇ ਦੇ ਵਿੱਚ ਤੁਸੀਂ ਸੁਣਿਆ ਹੋਵੇਗਾ ਕਿ ਤੰਬੂ ਲਾਂਦਾ ਚੋਟੀ ਤੇ ਬਾਡੀਗਾਰਡ ਸੀ ਰੱਖਦਾ ਕੁੜੀਆਂ। ਅੱਜ ਉਸੇ ਗੱਦਾਫ਼ੀ ਦੀ ਗੱਲ ਕਰਾਂਗੇ ਜਿਹੜਾ ਕਿ ਬਾਡੀਗਾਰਡ ਕੁੜੀਆਂ ਨੂੰ ਰੱਖਦਾ ਸੀ ਤੇ ਇਸ ਦੇ ਪਿੱਛੇ ਕਾਰਨ ਕੀ ਸੀ, ਕਿਉਂ ਕੁੜੀਆਂ ਨੂੰ ਹੀ ਰੱਖਦਾ ਸੀ ਬਾਡੀਗਾਰਡ ਉਹ। ਤਮਾਮ ਗੱਲਾਂ ਦੇ, ਤਮਾਮ ਸਵਾਲਾਂ ਦੇ ਜਵਾਬ ਦੇਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਕਿ ਗੱਦਾਫ਼ੀ ਦਾ ਪੂਰਾ ਨਾਮ ਸੀ ਅਮੁਆਰ ਮੁਹੰਮਦ ਆਬੂ ਮਿਨਾਰ ਗੱਦਾਫ਼ੀ, ਜਿਸ ਦਾ ਕਿ ਜਨਮ ਲੀਬੀਆ ਦੇ ਵਿੱਚ 7 ਜੂਨ 1942 ਨੂੰ ਹੁੰਦਾ ਹੈ। ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠਿਆ ਹੁੰਦਾ ਹੈ, ਬਹੁਤ ਗਰੀਬੀ ਦੇਖੀ ਹੁੰਦੀ ਹੈ। ਬੱਕਰੀ ਦਾ ਦੁੱਧ ਵੇਚ ਕੇ, ਪਸ਼ੂਆਂ ਦਾ ਦੁੱਧ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਹੈ। ਲੀਬੀਆ ਦੇ ਵਿੱਚ ਉਸ ਸਮੇਂ ਜਿਹੜਾ ਸ਼ਾਸਨ ਸੀ 1960 ਅਤੇ 70 ਦੇ ਦਹਾਕੇ ਦੇ ਵਿੱਚ ਉਹ ਇਦਰਸ ਦਾ ਸ਼ਾਸਕ ਸੀ। ਇਦਰਸ ਉੱਥੋਂ ਦਾ ਰਾਜਾ ਸੀ, ਇਦਰਸ ਰਾਜ ਕਰ ਰਿਹਾ ਸੀ। ਪਰ ਉੱਥੇ ਹੀ ਇਸ ਦੌਰਾਨ 1960 ਅਤੇ 70 ਦੇ ਦਹਾਕੇ ਦੇ ਵਿੱਚ ਇਜ਼ਰਾਈਲ ਦਾ ਅਤੇ ਲੀਬੀਆ ਦਾ ਯੁੱਧ ਹੁੰਦਾ ਹੈ। ਇਜ਼ਰਾਈਲ ਜਿੱਤ ਜਾਂਦਾ ਹੈ। ਇਸ ਹਾਰ ਦਾ ਕਾਰਨ ਲੀਬੀਆ ਦੇ ਲੋਕ ਇਦਰਸ ਨੂੰ ਮੰਨਦੇ ਨੇ ਕਿ ਉਸ ਦੇ ਕਾਰਨ, ਉਸ ਦੀਆਂ ਨੀਤੀਆਂ ਦੇ ਕਾਰਨ ਸਾਡੀ ਜਨਤਾ ਨੂੰ ਅੱਜ ਹਾਰ ਦਾ ਮੂੰਹ ਦੇਖਣਾ ਪਿਆ। ਇਸ ਤੋਂ ਬਾਅਦ ਹੀ ਵਿਰੋਧ ਸ਼ੁਰੂ ਹੋ ਜਾਂਦਾ ਹੈ ਇਦਰਸ ਦਾ, ਲੋਕ ਸੜਕਾਂ ਤੇ ਉਤਰ ਜਾਂਦੇ ਨੇ। ਤਾਂ ਉਸ ਸਮੇਂ ਗੱਦਾਫ਼ੀ ਫੌਜ ਦੇ ਵਿੱਚ ਕੈਪਟਨ ਹੁੰਦਾ ਹੈ, ਦੱਸ ਦਈਏ ਕਿ ਕਰਨਲ ਹੁੰਦਾ ਹੈ। ਕਰਨਲ ਨੂੰ ਇਹ ਮੌਕਾ ਵਧੀਆ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਲੋਕ ਵਿਰੋਧ ਕਰ ਰਹੇ ਨੇ, ਇਹ ਬਹੁਤ ਵਧੀਆ ਤੇ ਇੱਕ ਸੁਨਹਿਰੀ ਮੌਕਾ ਹੈ ਤਖਤਾ ਪਲਟ ਕਰਨ ਦਾ। ਸੋ ਦਿਮਾਗ ਪਹਿਲਾਂ ਤੋਂ ਹੀ ਬਹੁਤ ਤੇਜ਼ ਸੀ। ਇਦਰਸ ਇਲਾਜ ਕਰਾਉਣ ਲਈ ਬਾਹਰਲੇ ਦੇਸ਼ ਵਿੱਚ ਜਾਂਦਾ ਹੈ, ਦੂਜੀ ਕੰਟਰੀ ਵਿੱਚ ਜਾਂਦਾ ਹੈ। ਤਾਂ ਉਸ ਤੋਂ ਬਾਅਦ ਉੱਥੋਂ ਇੰਨਾ ਕੁ ਜ਼ਿਆਦਾ ਮਾਹੌਲ ਖਰਾਬ ਹੋ ਜਾਂਦਾ, ਲੋਕ ਇੰਨਾ ਕੁ ਜ਼ਿਆਦਾ ਵਿਦਰੋਹ ਕਰਨ ਲੱਗ ਜਾਂਦੇ ਇਦਰਸ ਦਾ ਕਿ ਉਸ ਨੂੰ ਉੱਥੋਂ ਜਾਣਾ ਪੈਂਦਾ। ਜਦੋਂ ਵਾਪਸ ਇਲਾਜ ਕਰਾ ਕੇ ਆਉਂਦਾ ਹੈ ਤਾਂ ਦੋ ਸ਼ਰਤਾਂ ਗੱਦਾਫ਼ੀ ਦੇ ਵੱਲੋਂ ਰੱਖੀਆਂ ਜਾਂਦੀਆਂ ਨੇ ਕਿ ਜਾਂ ਤਾਂ ਤੈਨੂੰ ਮਾਰ ਦਿੱਤਾ ਜਾਵੇਗਾ, ਜੇ ਤੂੰ ਜ਼ਿੰਦਾ ਰਹਿਣਾ ਹੈ ਤਾਂ ਤੂੰ ਇੱਥੋਂ ਚਲਾ ਜਾ, ਕਿਸੇ ਹੋਰ ਦੇਸ਼ ਵਿੱਚ ਜਾ ਕੇ ਸ਼ਰਨ ਲੈ ਲੈ। ਇਦਰਸ ਉੱਥੋਂ ਚਲਾ ਜਾਂਦਾ ਹੈ। ਆਖਰਕਾਰ ਗੁੱਸੇ ਦੇ ਵਿੱਚ ਆਏ ਲੋਕਾਂ ਨੇ ਇਦਰਸ ਦਾ ਵਿਰੋਧ ਕੀਤਾ, ਤਖਤਾ ਪਲਟ ਕਰ ਦਿੱਤਾ ਤੇ ਗੱਦਾਫ਼ੀ ਨੂੰ ਆਪਣਾ ਸ਼ਾਸਕ ਚੁਣ ਲਿਆ ਗਿਆ।
ਗੱਦਾਫ਼ੀ ਨੂੰ ਸ਼ਾਸਕ ਚੁਣਿਆ ਗਿਆ। 1 ਸਤੰਬਰ 1969 ਨੂੰ ਐਲਾਨ ਕਰ ਦਿੱਤਾ ਗਿਆ ਕਿ ਗੱਦਾਫ਼ੀ ਲੀਬੀਆ ਦਾ ਨਵਾਂ ਸ਼ਾਸਕ ਹੈ। ਸਾਰੀ ਕਮਾਨ ਉਸਦੇ ਹੱਥ ਦੇ ਵਿੱਚ ਆ ਗਈ। ਜਿਵੇਂ ਹੀ ਗੱਦਾਫ਼ੀ ਸ਼ਾਸਕ ਬਣਿਆ, ਪੂਰੀ ਕਮਾਨ ਆਪਣੇ ਹੱਥ ਦੇ ਵਿੱਚ ਸੰਭਾਲੀ, ਤਾਂ ਉਸ ਤੋਂ ਬਾਅਦ ਇੰਨੀ ਕੁ ਜ਼ਿਆਦਾ ਤਰੱਕੀ ਲੀਬੀਆ ਨੇ ਕੀਤੀ। ਲੀਬੀਆ ਦੇ ਲੋਕ ਬਹੁਤ ਖੁਸ਼ ਸਨ, ਕਿਉਂਕਿ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠਿਆ ਬੰਦਾ ਇੱਕ ਸ਼ਾਸਕ ਬਣ ਗਿਆ। ਗਰੀਬ ਲੋਕਾਂ ਦੀ ਸੇਵਾ ਕੀਤੀ, ਸਿਹਤ ਸਹੂਲਤਾਂ ਫ੍ਰੀ ਸਨ, ਸਿੱਖਿਆ ਫ੍ਰੀ ਸੀ, ਕਿਸੇ ਦਾ ਇਲਾਜ ਸੀ ਉਹ ਵੀ ਫ੍ਰੀ ਸੀ, ਪਾਣੀ ਫ੍ਰੀ ਸੀ, ਬਿਜਲੀ ਮੁਫਤ ਸੀ। ਤਮਾਮ ਸਹੂਲਤਾਂ ਲੀਬੀਆ ਦੇ ਲੋਕਾਂ ਨੂੰ ਗੱਦਾਫ਼ੀ ਨੇ ਦਿੱਤੀਆਂ ਤੇ ਜਿਹੜਾ ਤੇਲ ਦਾ ਕੰਟਰੋਲ ਸੀ ਉਹ ਸਾਰਾ ਗੱਦਾਫ਼ੀ ਨੇ ਆਪਣੇ ਹੱਥ ਦੇ ਵਿੱਚ ਲੈ ਲਿਆ, ਲੀਬੀਆ ਦੇ ਹੱਥ ਦੇ ਵਿੱਚ ਲੈ ਲਿਆ। ਜਿਹੜੀ ਗੱਲ ਅਮਰੀਕਾ ਨੂੰ ਪਸੰਦ ਨਹੀਂ ਸੀ, ਕਿਉਂਕਿ ਪਹਿਲਾਂ ਤਾਂ ਜਿਹੜਾ ਲੀਬੀਆ ਹੈ ਉਹ ਸਮਝੌਤੇ ਕੀਤੇ ਹੋਏ ਸਨ, ਅੱਧਾ ਅੱਧਾ ਹਿੱਸਾ ਆਂਦਾ ਸੀ। ਪਰ ਜਦੋਂ ਗੱਦਾਫ਼ੀ ਨੇ ਨਵਾਂ ਸ਼ਾਸਕ ਸੰਭਾਲਿਆ, ਨਵਾਂ ਸ਼ਾਸਕ ਬਣਿਆ, ਸਾਰੇ ਸਮਝੌਤੇ ਰੱਦ ਕਰ ਦਿੱਤੇ ਤੇ ਕਿਹਾ ਕਿ ਮੇਰੀਆਂ ਸ਼ਰਤਾਂ ਮੁਤਾਬਕ ਹੀ ਸਮਝੌਤੇ ਕਰਨੇ ਹੋਣਗੇ, ਜੇਕਰ ਮਨਜ਼ੂਰ ਹੈ ਤਾਂ ਠੀਕ ਹੈ, ਨਹੀਂ ਫਿਰ ਤੁਸੀਂ ਆਪਣੀ ਟਿੰਡ ਫੋੜੀ ਇੱਥੋਂ ਚੱਕੋ ਤੇ ਆਪਣੇ ਦੇਸ਼ ਚਲੇ ਜਾਓ। ਤਾਂ ਉਸ ਤੋਂ ਬਾਅਦ ਗੱਦਾਫ਼ੀ ਦੇ ਵੱਲੋਂ ਲੀਬੀਆ ਦੀ ਇੰਨੀ ਕੁ ਤਰੱਕੀ ਕੀਤੀ ਗਈ ਕਿ ਹਰ ਕੋਈ ਹੈਰਾਨ ਸੀ ਕਿ ਆਖਰਕਾਰ ਲੀਬੀਆ ਇੰਨਾ ਉੱਪਰ ਕਿਵੇਂ ਉੱਠ ਸਕਦਾ, ਉਸ ਦੀ ਜਿਹੜੀ ਇਕਨੋਮੀ ਸੀ ਉਹ ਇੰਨੀ ਜ਼ਿਆਦਾ ਕਿਵੇਂ ਵੱਧ ਸਕਦੀ ਹੈ। ਸੋ ਇਹ ਸਾਰਾ ਚਾਲ ਸੀ, ਇਹ ਸਾਰੀ ਜਿਹੜਾ ਦਿਮਾਗ ਦਾ ਖੇਲ ਸੀ ਉਹ ਗੱਦਾਫ਼ੀ ਦਾ ਸੀ ਕਿ ਆਪਣੇ ਲੋਕਾਂ ਨੂੰ ਖੁਸ਼ ਕਿਵੇਂ ਰੱਖਣਾ ਹੈ। ਤੇ ਅਕਸਰ ਹੀ ਉਹ ਜਦੋਂ ਵੀ ਕਿਤੇ ਬਾਹਰ ਦੇਸ਼ ਦੇ ਵਿੱਚ ਜਾਂਦਾ ਸੀ, ਕਿਤੇ ਮੀਟਿੰਗ ਵਾਸਤੇ ਕਿਸੇ ਦੂਸਰੇ ਦੇਸ਼ ਦੇ ਵਿੱਚ ਜਾਂਦਾ, ਤਾਂ ਉਹ ਤੰਬੂ ਲਾ ਕੇ ਰਹਿੰਦਾ ਸੀ, ਕਿਉਂਕਿ ਦੋ ਕਾਰਨ ਸੀ ਕਿ ਇੱਕ ਤਾਂ ਉਸਨੂੰ ਕਿਸੇ ਹੋਰ ਤੇ ਯਕੀਨ ਨਹੀਂ ਸੀ, ਜਿੱਥੇ ਵੀ ਉਹ ਰਹੇਗਾ ਸੁਰੱਖਿਅਤ ਰਹੇਗਾ, ਤਾਂ ਆਹ ਆਪਣਾ ਤੰਬੂ ਨਾਲ ਰੱਖਦਾ ਸੀ। ਤੇ ਦੂਜਾ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਜਿਹੜਾ ਉਸਦਾ ਭਾਈਚਾਰਾ ਸੀ ਉਹ ਤੰਬੂਆਂ ਦੇ ਵਿੱਚ ਰਹਿੰਦੇ ਸੀ ਤੇ ਗੱਦਾਫ਼ੀ ਨੂੰ ਲੱਗਦਾ ਸੀ ਕਿ ਜੇਕਰ ਮੈਂ ਤੰਬੂ ਦੇ ਵਿੱਚ ਹੀ ਰਹਾਂਗਾ, ਕਿਤੇ ਵੀ ਜਾ ਕੇ ਰਹਾਂਗਾ, ਮੇਰੇ ਭਾਈਚਾਰੇ ਦੀ ਜਿਹੜੀ ਉਹ ਉਸਦੇ ਬਾਰੇ ਪਤਾ ਲੱਗੇਗਾ, ਉਸਦੇ ਸੱਭਿਆਚਾਰ ਬਾਰੇ ਪਤਾ ਲੱਗੇਗਾ ਤੇ ਮੇਰੇ ਲੋਕਾਂ ਨੂੰ ਮੇਰੇ ਤੇ ਮਾਣ ਹੋਵੇਗਾ ਕਿ ਮੈਂ ਇੰਨਾ ਵੱਡਾ ਸ਼ਾਸਕ ਹੋ ਕੇ ਵੀ ਆਪਣੇ ਲੋਕਾਂ ਦੀ, ਆਪਣੇ ਕੌਮ ਦੇ ਵਿੱਚ ਹੀ ਰਹਿ ਰਿਹਾ, ਮੇਰੇ ਦੇ ਵਿੱਚ ਕੋਈ ਬਦਲਾਵ, ਕੋਈ ਜਿਹੜੀ ਹੰਕਾਰ ਦੀ ਚੀਜ਼ ਆ ਮੇਰੇ 'ਚ ਨਹੀਂ ਆਈ। ਪਰ ਜਿਵੇਂ ਜਿਵੇਂ ਲੀਬੀਆ ਦੇ ਉੱਤੇ ਉਸਦਾ ਸ਼ਾਸਕ ਵੱਧਦਾ ਗਿਆ, ਸੱਤਾ ਦਾ ਨਸ਼ਾ ਗੱਦਾਫ਼ੀ ਦੇ ਸਿਰ ਵੀ ਚੜਨ ਲੱਗਾ, ਕਿਉਂਕਿ ਅਜਿਹਾ ਤਾਂ ਹੋ ਨਹੀਂ ਸਕਦਾ ਕਿ ਕਿਸੇ ਦੇ ਸਿਰ ਸੱਤਾ ਦਾ ਨਸ਼ਾ ਨਾ ਚੜੇ। ਸੋ ਗੱਦਾਫ਼ੀ ਦੇ ਸਿਰ ਵੀ ਸੱਤਾ ਦਾ ਨਸ਼ਾ ਇਸ ਕਦਰ ਚੜਿਆ ਜਿਸ ਦਾ ਅੰਜਾਮ ਉਸਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ। ਗੱਦਾਫ਼ੀ ਨੇ 1988 ਦੇ ਵਿੱਚ ਆਪਣੇ ਦੁਸ਼ਮਣ ਜਹਾਜ਼ ਦੇ ਵਿੱਚ 243 ਲੋਕਾਂ ਨੂੰ ਮਾਰ ਦਿੱਤਾ ਸੀ। ਬਹੁਤ ਵਿਰੋਧ ਹੋਇਆ ਸੀ, ਨੈਸ਼ਨਲ ਮੀਡੀਆ ਨੇ ਬਹੁਤ ਵਿਰੋਧ ਕੀਤਾ, ਅਮਰੀਕਾ ਨੇ ਬਹੁਤ ਵਿਰੋਧ ਕੀਤਾ ਤੇ ਅਮਰੀਕਾ ਨੂੰ ਲੱਗਿਆ ਕਿ ਹੁਣ ਘਾਤਕ ਹੋ ਸਕਦਾ ਹੈ, ਕਿਉਂਕਿ ਜਿਸ ਤਰੀਕੇ ਨਾਲ ਇਸ ਦੀ ਪਾਵਰ ਵੱਧਦੀ ਜਾ ਰਹੀ ਹੈ, ਲੋਕਾਂ ਨੂੰ ਸਹੂਲਤਾਂ ਦੇ ਰਿਹਾ ਹੈ, ਖਾਸ ਕਰਕੇ ਪਾਣੀ ਦੀ ਸਹੂਲਤ, ਕਿਉਂਕਿ ਲੀਬੀਆ ਦੇ ਵਿੱਚ ਪਹਿਲਾਂ ਪਾਣੀ ਨਹੀਂ ਸੀ, ਖੇਤੀ ਨਹੀਂ ਸੀ ਹੁੰਦੀ। ਪਰ ਜਦੋਂ ਤੋਂ ਗੱਦਾਫ਼ੀ ਆਇਆ ਤਾਂ ਗੱਦਾਫ਼ੀ ਦੇ ਵੱਲੋਂ ਇੱਕ ਨਹਿਰ ਧਰਤੀ ਦੇ ਨੀਚੇ ਬਣਾਈ ਗਈ, ਇੱਕ ਸੁਰੰਗ ਬਣਾਈ ਗਈ, ਜਿੱਥੇ ਕਿ ਪਾਣੀ ਪੂਰੀ ਲੀਬੀਆ ਦੇ ਵਿੱਚ ਪਹੁੰਚਦਾ ਕੀਤਾ ਗਿਆ, ਕਿਉਂਕਿ ਲੀਬੀਆ ਬਹੁਤ ਗਰਮ ਖੇਤਰ ਹੈ ਜਿਸ ਦੇ ਵਿੱਚ ਖੇਤੀ ਹੋਣਾ ਅਸੰਭਵ ਸੀ। ਪਰ ਜਿਹੜੀ ਪਾਣੀ ਦੀ ਸੁਰੰਗ, ਉਸ ਨੇ ਨੀਚੇ ਦੀ ਇੱਕ ਨਹਿਰ ਕੱਢੀ, ਇੱਕ ਨਦੀ ਬਣਾਈ। ਉਸ ਤੋਂ ਬਾਅਦ ਪਾਈਪਾਂ ਰਾਹੀਂ ਪੂਰੇ ਲੀਬੀਆ ਦੇ ਵਿੱਚ ਪਾਣੀ ਗਿਆ, ਤਾਂ ਖੇਤੀ ਲਈ ਵੀ ਉਹ ਪਾਣੀ ਵਰਤਿਆ ਜਾਣ ਲੱਗਾ, ਤਾਂ ਉੱਥੇ ਵੀ ਖੇਤੀ ਹੋਣ ਲੱਗੀ। ਸੋ ਜਦੋਂ ਗੱਦਾਫ਼ੀ ਦੇ ਸਿਰ ਸੱਤਾ ਦਾ ਨਸ਼ਾ ਚੜ੍ਹ ਗਿਆ ਸੀ, ਸੱਤਾ ਦਾ ਨਸ਼ਾ ਇਸ ਕਦਰ ਚੜ੍ਹਿਆ ਕਿ ਕੁਝ ਵਿਦਿਆਰਥੀਆਂ ਦੇ ਵੱਲੋਂ ਜਦੋਂ ਅਹਿਸਾਸ ਕੀਤਾ ਗਿਆ, ਉਹਨਾਂ ਨੂੰ ਮਹਿਸੂਸ ਹੋਇਆ ਕਿ ਗੱਦਾਫ਼ੀ ਹੁਣ ਗਲਤ ਰਸਤੇ ਤੇ ਚੱਲ ਰਿਹਾ ਹੈ, ਤਾਂ ਉਹਨਾਂ ਨੇ ਗੱਦਾਫ਼ੀ ਦਾ ਵਿਰੋਧ ਕੀਤਾ। ਕਿਉਂ? ਕਿਉਂਕਿ ਗੱਦਾਫ਼ੀ ਨੇ ਜਿੰਨੇ ਵੀ ਦੇਸ਼ ਦੇ ਵਿੱਚ ਕੋਈ ਕੰਪਨੀਆਂ ਸਨ, ਕੋਈ ਨਵਾਂ ਰੋਜ਼ਗਾਰ ਚਲਾਉਣਾ ਸੀ, ਕੋਈ ਸਮਝੌਤੇ ਸੀ, ਸਾਰੇ ਆਪਣੇ ਪਰਿਵਾਰਕ ਮੈਂਬਰਾਂ ਦੇ ਵਿੱਚ ਹੀ ਵੰਡ ਦਿੱਤੇ। ਉਹਨਾਂ ਦੇ ਨਾਲ ਹੀ ਸਾਰੇ ਸਮਝੌਤੇ ਕਰਦਾ, ਉਹਨਾਂ ਦੇ ਨਾਮ ਹੀ ਕੰਪਨੀਆਂ ਕਰਦਾ, ਉਦਯੋਗ ਸੀ, ਸਾਰੇ ਆਪਣੇ ਪਰਿਵਾਰਕ ਮੈਂਬਰਾਂ ਦੇ ਵਿੱਚ, ਰਿਸ਼ਤੇਦਾਰਾਂ ਨੂੰ ਵੰਡਣ ਲੱਗ ਗਿਆ ਸੀ। ਸੋ ਲੋਕਾਂ ਨੂੰ ਲੱਗਿਆ ਕਿ ਇਹ ਤਾਂ ਸਾਰਾ ਜਿਹੜਾ ਵੀ ਜਿੰਨਾ ਵੀ ਕਾਰੋਬਾਰ ਹੈ ਲੀਬੀਆ ਤੋਂ ਉੱਤੇ ਗੱਦਾਫ਼ੀ ਦੇ ਪਰਿਵਾਰ ਦਾ, ਰਿਸ਼ਤੇਦਾਰਾਂ ਦਾ ਹੀ ਰਾਜ ਹੋ ਜਾਵੇਗਾ, ਆਮ ਲੋਕਾਂ ਦਾ ਬੁਰਾ ਹਾਲ ਹੋ ਜਾਵੇਗਾ। ਸੋ ਇਸ ਕਰਕੇ ਚਾਰ ਵਿਦਿਆਰਥੀਆਂ ਨੇ ਉਸ ਦਾ ਵਿਰੋਧ ਕੀਤਾ, ਉਸ ਦੀ ਫੋਟੋ ਤੇ ਇੱਕ ਕਾਲਖ ਮਲ ਦਿੱਤੀ। ਤਾਂ ਗੱਦਾਫ਼ੀ ਨੇ ਇਸ ਕਦਰ ਉਹਨਾਂ ਨੌਜਵਾਨਾਂ ਨੂੰ, ਚਾਰ ਵਿਦਿਆਰਥੀਆਂ ਨੂੰ ਯੂਨੀਵਰਸਿਟੀ ਦੇ ਗੇਟ ਦੇ ਅੱਗੇ ਲਟਕਾ ਕੇ ਮਾਰ ਦਿੱਤਾ ਸੀ, ਜਿਸ ਤੋਂ ਬਾਅਦ ਹਰ ਪਾਸੇ ਵਿਰੋਧ ਹੋਇਆ। ਲੋਕਾਂ ਦੇ ਸਹਿਮ ਵੀ ਸੀ ਤੇ ਲੋਕਾਂ ਦੇ ਵਿੱਚ ਗੁੱਸਾ ਵੀ ਸੀ ਕਿ ਆਖਰਕਾਰ ਗੱਦਾਫ਼ੀ ਅਜਿਹਾ ਕਿਉਂ ਕਰ ਰਿਹਾ ਹੈ। ਇੱਕ ਪਾਸੇ ਤਾਂ ਗੱਦਾਫ਼ੀ ਆਮ ਲੋਕਾਂ ਦਾ ਸ਼ਾਸਕ ਸੀ, ਆਮ ਲੋਕਾਂ ਦੀ ਸੇਵਾ ਕਰਦਾ ਸੀ, ਆਮ ਲੋਕਾਂ ਦੀ ਖੁਸ਼ੀ ਲਈ ਜਿੰਦ ਜਾਨ ਵਾਰ ਦਿੰਦਾ ਸੀ, ਪਰ ਦੂਸਰੇ ਪਾਸੇ ਵਿਦਿਆਰਥੀਆਂ ਨਾਲ ਐਡਾ ਵੱਡਾ ਅਤਿਆਚਾਰ ਕਿਵੇਂ ਕਰ ਸਕਦਾ ਹੈ? ਗੱਲ ਇੱਥੇ ਹੀ ਖਤਮ ਨਹੀਂ ਹੁੰਦੀ। ਜਦੋਂ ਉਸਦਾ ਰਾਜ ਹੋਰ ਵਧਣਾ ਸ਼ੁਰੂ ਹੋ ਜਾਂਦਾ ਹੈ, ਲੋਕਾਂ ਦੇ ਵਿੱਚ ਡਰ ਪੈਦਾ ਹੋ ਜਾਂਦਾ ਹੈ, ਤਾਂ ਉਹ ਕਈ ਅੱਤਵਾਦੀ ਸੰਗਠਨਾਂ ਨਾਲ ਆਪਣਾ ਹੱਥ ਮਿਲਾ ਲੈਂਦਾ ਹੈ, ਕਈ ਅਜਿਹੇ ਸਮਝੌਤੇ ਕਰਦਾ ਡਰੱਗਸ ਦੇ, ਤਸਕਰੀ ਦੇ, ਜਿਸ ਤੋਂ ਬਾਅਦ ਲੋਕ ਹੋਰ ਵੀ ਵਿਰੋਧ ਕਰਨ ਲੱਗ ਜਾਂਦੇ ਨੇ। ਪਰ ਇਸ ਦੇ ਨਾਲ ਹੀ ਉਸ ਦੇ ਵੱਲੋਂ 1980 ਦੇ ਵਿੱਚ ਇੱਕ ਜੇਲ੍ਹ ਦੇ ਵਿੱਚ ਕਾਫੀ ਸਾਰੇ ਕੈਦੀਆਂ ਨੂੰ ਰੱਖਿਆ ਗਿਆ ਸੀ ਜਿਹੜੇ ਉਸ ਦਾ ਵਿਰੋਧ ਕਰ ਰਹੇ ਸਨ। ਉਹ ਕੈਦੀਆਂ ਨੂੰ 14 ਸਾਲ ਤੱਕ ਪਰਿਵਾਰ ਨੂੰ ਨਹੀਂ ਮਿਲਣ ਦਿੱਤਾ ਗਿਆ, ਪਰ ਆਖਰਕਾਰ ਉਹਨਾਂ ਕੈਦੀਆਂ ਨੂੰ ਜੇਲ੍ਹ ਦੇ ਵਿੱਚ ਹੀ ਮਾਰ ਦਿੱਤਾ ਗਿਆ ਸੀ, ਜੇਲ੍ਹ ਦੇ ਵਿੱਚ ਦਫਨਾ ਦਿੱਤਾ ਗਿਆ ਸੀ, ਤਾਂ ਜੋ ਪਤਾ ਨਾ ਲੱਗੇ ਕਿ ਆਖਰਕਾਰ ਉਹ ਕੈਦੀ ਕਿੱਥੇ ਗਏ ਨੇ। 14 ਸਾਲ ਉਹਨਾਂ ਕੈਦੀਆਂ ਦੇ ਪਰਿਵਾਰਕ ਮੈਂਬਰ ਮਿਲਦੇ ਸਨ, ਮੁਲਾਕਾਤ ਨਹੀਂ ਹੁੰਦੀ ਸੀ, ਸਮਾਨ ਦੇ ਕੇ ਜਾਂਦੇ ਸਨ ਤੇ ਪੁਲਿਸ ਪ੍ਰਸ਼ਾਸਨ ਕਹਿੰਦਾ ਸੀ ਕਿ ਅਸੀਂ ਤੁਹਾਡਾ ਸੁਨੇਹਾ ਲਗਾ ਦੇਵਾਂਗੇ, ਤੁਹਾਡਾ ਸਮਾਨ ਤੁਹਾਡੇ ਪਰਿਵਾਰਕ ਮੈਂਬਰਾਂ ਤੱਕ ਪਹੁੰਚਾ ਦਿੱਤਾ ਜਾਵੇਗਾ, ਪਰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਸੀ। ਆਖਰਕਾਰ 14 ਸਾਲਾਂ ਬਾਅਦ ਪਤਾ ਲੱਗਿਆ ਕਿ ਉਹ ਤਾਂ 14 ਸਾਲ ਪਹਿਲਾਂ ਹੀ ਮਰ ਚੁੱਕੇ ਸਨ, ਗੱਦਾਫ਼ੀ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਹੀ ਮਰਵਾ ਦਿੱਤਾ ਸੀ। ਇਸ ਤੋਂ ਬਾਅਦ ਹੋਰ ਵੀ ਮਾਮਲਾ ਗਰਮਾ ਜਾਂਦਾ ਹੈ। ਅਮਰੀਕਾ ਦੇ ਰਾਸ਼ਟਰਪਤੀ ਦੇ ਵੱਲੋਂ ਗੱਦਾਫ਼ੀ ਨੂੰ ਤਾਂ ਪਾਗਲ ਕੁੱਤਾ ਦਾ ਕਹਿ ਦਿੱਤਾ ਗਿਆ ਸੀ ਕਿ ਇਹ ਪਾਗਲ ਕੁੱਤਾ ਹੈ, ਜਿਸ ਤਰੀਕੇ ਨਾਲ ਲੋਕਾਂ ਨੂੰ ਮਾਰ ਰਿਹਾ, ਆਪਣੇ ਦੁਸ਼ਮਣਾਂ ਨੂੰ ਮਾਰ ਰਿਹਾ ਹੈ, ਇਹ ਕੁੱਤੇ ਦਾ ਵੱਢਿਆ ਹੋਇਆ ਪਾਗਲ ਕੁੱਤਾ ਕਰਾਰ ਦਿੱਤਾ ਗਿਆ ਸੀ। ਇਸ ਤੋਂ ਬਾਅਦ ਹੋਰ ਵੀ ਮਾਮਲਾ ਗਰਮਾ ਜਾਂਦਾ ਹੈ ਤੇ ਆਖਰਕਾਰ 2011 ਦੇ ਵਿੱਚ ਇਸ ਦਾ ਵਿਰੋਧ ਇੰਨਾ ਕੁ ਡਟ ਕੇ ਸ਼ੁਰੂ ਹੋ ਜਾਂਦਾ ਹੈ ਕਿ ਗੱਦਾਫ਼ੀ ਨੂੰ ਭੱਜਣ ਲਈ ਵੀ ਥਾਂ ਨਹੀਂ ਮਿਲਦੀ।
ਪਹਿਲਾਂ ਤਾਂ ਲੱਗਦਾ ਕਿ ਗੱਦਾਫ਼ੀ ਨੇ ਆਪਣਾ ਦੇਸ਼ ਛੱਡ ਦਿੱਤਾ ਹੋਵੇਗਾ, ਪਰ ਨਹੀਂ। ਫਿਰ ਬਾਅਦ ਦੇ ਵਿੱਚ ਲੋਕਾਂ ਨੂੰ ਕੁਝ ਸਮੇਂ ਬਾਅਦ ਪਤਾ ਲੱਗਿਆ ਕਿ ਗੱਦਾਫ਼ੀ ਇਸੇ ਦੇਸ਼ ਦੇ ਵਿੱਚ ਹੈ, ਲੀਬੀਆ ਦੇ ਵਿੱਚ ਹੀ ਹੈ। ਜਿਸ ਤੋਂ ਬਾਅਦ ਨਾਟੋ ਦੀਆਂ ਕੰਪਨੀਆਂ ਉਸ ਨੂੰ ਲੱਭਣ ਲੱਗ ਜਾਂਦੀਆਂ ਨੇ, ਜਿਹੜੇ ਵਿਦਰੋਹੀ ਹੁੰਦੇ ਨੇ ਦੇਸ਼ ਦੇ, ਉਹ ਵੀ ਲੱਭਣ ਲੱਗ ਜਾਂਦੇ ਨੇ, ਕਿਉਂਕਿ ਇਸ ਦਾ ਪਰਿਵਾਰ ਬਾਹਰਲੇ ਦੇਸ਼ ਦੇ ਵਿੱਚ ਰਹਿ ਰਿਹਾ ਹੁੰਦਾ, ਉਸ ਦਾ ਇੱਕ ਪੁੱਤਰ ਇੱਥੇ ਹੁੰਦਾ। ਵਿਦਰੋਹੀ ਉਸਦੇ ਪੁੱਤਰ ਨੂੰ ਵੀ ਮਾਰ ਦਿੰਦੇ ਨੇ। ਤੇ ਜਿਵੇਂ ਹੀ ਗੱਦਾਫ਼ੀ ਦਾ ਪਤਾ ਲੱਗਦਾ ਕਿ ਗੱਦਾਫ਼ੀ ਕਿੱਥੇ ਲੁਕਿਆ ਹੋਇਆ ਹੈ, ਆਪਣੀ ਜਾਨ ਬਚਾਉਣ ਲਈ ਗੱਦਾਫ਼ੀ ਇੱਕ ਬੰਕਰ ਦੇ ਵਿੱਚ ਵੜ ਜਾਂਦਾ, ਪਰ ਉਸਦੀ ਬਦਕਿਸਮਤੀ ਹੁੰਦੀ ਹੈ ਕਿ ਇੱਕ ਵਿਦਰੋਹੀ ਉਸ ਨੂੰ ਦੇਖ ਲੈਂਦਾ ਹੈ। ਵਿਦਰੋਹੀ ਦੇ ਦੇਖਣ ਤੋਂ ਬਾਅਦ ਲੋਕ ਇਕੱਠੇ ਹੋ ਜਾਂਦੇ ਨੇ। ਗੱਦਾਫ਼ੀ ਉਸ ਬੰਕਰ ਦੇ ਵਿੱਚੋਂ ਬਾਹਰ ਆ ਜਾਂਦਾ ਹੈ। ਬਾਹਰ ਆਂਦੇ ਹੀ ਉਹ ਮਾਫੀ ਮੰਗਦਾ ਹੈ, ਪਰ ਉਸਦੇ ਦੋਨੋਂ ਲੱਤਾਂ ਦੇ ਵਿੱਚ ਗੋਲੀ ਮਾਰ ਦਿੱਤੀ ਜਾਂਦੀ ਹੈ ਤਾਂ ਜੋ ਭੱਜ ਨਾ ਸਕੇ। ਤਾਂ ਜਿਵੇਂ ਹੀ ਗੱਦਾਫ਼ੀ ਬਾਹਰ ਆਂਦਾ ਹੈ, ਵਿਦਰੋਹੀਆਂ ਨੂੰ ਉਹ ਕਹਿੰਦਾ ਹੈ ਕਿ ਤੁਸੀਂ ਚੰਗਾ ਨਹੀਂ ਕਰ ਰਹੇ, ਆਖਰ ਮੈਂ ਅਜਿਹਾ ਕਿਉਂ ਕੀਤਾ ਹੈ ਜਿਹੜਾ ਤੁਸੀਂ ਮੇਰੀ ਜਾਨ ਲੈਣ ਦੇ ਉਤਾਰੂ ਹੋ, ਮੈਂ ਤੁਹਾਡੇ ਨਾਲ ਕੀ ਕੀਤਾ ਹੈ? ਸੋ ਇਹ ਉਸਦੇ ਆਖਰੀ ਸ਼ਬਦ ਸਨ। ਪਰ ਉਸਦੀ ਬਿਨਾਂ ਕਿਸੇ ਗੱਲਬਾਤ ਉਸ ਨੂੰ ਦੌੜਾ ਦੌੜਾ ਕੇ, ਬੱਟੇ ਮਾਰ ਮਾਰ ਕੇ, ਪੱਥਰ ਮਾਰ ਮਾਰ ਕੇ ਉਸ ਨੂੰ ਮਾਰ ਦਿੱਤਾ ਜਾਂਦਾ ਹੈ। ਇੰਨੀ ਬੇਰਹਿਮ ਮੌਤ ਗੱਦਾਫ਼ੀ ਨੂੰ ਮਿਲਦੀ ਹੈ ਜਿਹੜੇ ਕਿ ਉਸਨੇ ਸੁਪਨੇ ਵਿੱਚ ਨਹੀਂ ਸੋਚਿਆ ਸੀ। ਇੱਕ ਪਾਸੇ ਤਾਂ ਗੱਦਾਫ਼ੀ ਦੇ ਵੱਲੋਂ ਤਖਤਾ ਪਲਟ ਕੀਤਾ ਜਾਂਦਾ ਹੈ, ਉਸੇ ਸ਼ਾਸਕ ਦੇ ਵੱਲੋਂ ਪੂਰਾ ਸੰਭਾਲ ਲਈ ਜਾਂਦੀ ਹੈ ਲੀਬੀਆ, ਲੀਬੀਆ ਦੇ ਲੋਕਾਂ ਨੂੰ ਖੁਸ਼ ਕਰ ਦਿੱਤਾ ਜਾਂਦਾ ਹੈ, ਪਰ ਦੂਸਰੇ ਪਾਸੇ ਉਹੀ ਵਿਦਰੋਹੀ ਉਸੇ ਦੇਸ਼ ਦੇ ਲੋਕਾਂ ਦੇ ਵੱਲੋਂ, ਵਿਦਰੋਹੀਆਂ ਦੇ ਵੱਲੋਂ ਆਪਣੇ ਸ਼ਾਸਕ ਨਾਲ ਅਜਿਹਾ ਵਿਵਹਾਰ ਕੀਤਾ ਜਾਂਦਾ ਹੈ ਜਿਹੜਾ ਕਿ ਸ਼ਾਇਦ ਕਿਸੇ ਦੁਸ਼ਮਣ ਨਾਲ ਵੀ ਨਾ ਹੋਵੇ। ਜਿਸ ਤਰੀਕੇ ਨਾਲ ਉਸ ਨੂੰ ਘਸੀਟ ਘਸੀਟ ਕੇ ਮਾਰਿਆ ਜਾਂਦਾ, ਉਸਦੇ ਪੁੱਤਰ ਨੂੰ ਮਾਰਿਆ ਜਾਂਦਾ ਹੈ। ਵਿਦਰੋਹੀ ਉਸ ਦਾ ਕਤਲ ਕਰਕੇ, ਉਸ ਨੂੰ ਮਾਰ ਕੇ ਬਹੁਤ ਖੁਸ਼ ਹੁੰਦੇ ਨੇ। ਉਹਨਾਂ ਨੂੰ ਲੱਗਦਾ ਹੈ ਕਿ ਹੁਣ ਸਾਡਾ ਰਾਜ ਹੈ, ਅਸੀਂ ਆਜ਼ਾਦ ਹਾਂ, ਆਜ਼ਾਦ ਦੇਸ਼ ਦੇ ਵਿੱਚ ਆਜ਼ਾਦ ਰਾਜ ਆਵੇਗਾ, ਪਰ ਅਜਿਹਾ ਨਹੀਂ ਹੁੰਦਾ। ਗੱਦਾਫ਼ੀ ਦੀ ਮੌਤ ਤੋਂ ਬਾਅਦ ਲੀਬੀਆ ਹੋਰ ਵੀ ਬਿਲਕੁਲ ਨੀਚੇ ਸਥਿਤੀ ਆ ਗਈ ਹੈ। ਉਸ ਦੀ ਜਿਹੜੀ ਆਰਥਿਕ ਹਾਲਾਤ ਹੈ, ਬਹੁਤ ਖਰਾਬ ਹੋ ਚੁੱਕੀ ਹੈ। ਪਰ ਹੁਣ ਵੀ ਜਿਸ ਤਰੀਕੇ ਦੇ ਲੀਬੀਆ ਦੇ ਹਾਲਾਤ ਨੇ, ਉਹ ਵੀ ਕੁਝ ਖਾਸ ਜ਼ਿਆਦਾ ਵਧੀਆ ਨਹੀਂ। ਸੋ ਇਹ ਸੀ ਗੱਦਾਫ਼ੀ ਬਾਰੇ ਉਹ ਚੀਜ਼ਾਂ ਜਿਹੜੀਆਂ ਕਿ ਗੱਦਾਫ਼ੀ ਨੂੰ ਸਭ ਤੋਂ ਅਲੱਗ ਕਰਦੀਆਂ ਸਨ। ਪਰ ਇਸ ਦੇ ਵਿੱਚ ਖਾਸ ਗੱਲ ਇਹ ਹੈ ਕਿ ਆਖਰ ਤੰਬੂ ਲਗਾਉਣਾ ਤੇ ਚੋਟੀ ਦੀਆਂ ਜਿਹੜੀਆਂ ਕੁੜੀਆਂ ਸਨ, ਇੰਪੋਰਟੈਂਟ ਕੁੜੀਆਂ, ਉਹ ਕਿਉਂ ਰੱਖਦਾ ਸੀ ਨਾਲ? ਦਰਅਸਲ ਗੱਦਾਫ਼ੀ ਦੀਆਂ ਜੋ ਦੋ ਧਾਰਨਾਵਾਂ ਨੇ ਅਲੱਗ-ਅਲੱਗ ਲੋਕਾਂ ਦੇ, ਕਹਿੰਦੇ ਨੇ ਕਿ ਗੱਦਾਫ਼ੀ ਆਪਣੇ ਨਾਲ ਕੁੜੀਆਂ ਨੂੰ ਤਾਂ ਕਰਕੇ ਰੱਖਦਾ ਸੀ ਕਿ ਉਹ ਬਹੁਤ ਇਸ਼ਕ ਮਜਾਜੀ ਸੀ, ਉਸ ਨੂੰ ਨਵੀਂ-ਨਵੀਆਂ ਤੇ ਬਹੁਤ ਸੋਹਣੀਆਂ ਕੁੜੀਆਂ ਚਾਹੀਦੀਆਂ ਸੀ ਅਲੱਗ-ਅਲੱਗ ਦੇਸ਼ਾਂ ਤੋਂ, ਇਸ ਕਰਕੇ ਉਹਨਾਂ ਨੂੰ ਆਪਣੇ ਨਾਲ ਰੱਖਦਾ ਸੀ। ਪਰ ਦੂਸਰੀ ਥਿਊਰੀ ਇਹ ਵੀ ਦੱਸਦੀ ਹੈ ਕਿ ਗੱਦਾਫ਼ੀ ਮੁੰਡੇ ਅਤੇ ਕੁੜੀਆਂ ਦੇ ਵਿੱਚ ਕੋਈ ਭੇਦਭਾਵ ਨਹੀਂ ਕਰਦਾ ਸੀ, ਸਭ ਨੂੰ ਬਰਾਬਰ ਦੱਸਦਾ ਸੀ, ਇਸ ਕਰਕੇ ਗੱਦਾਫ਼ੀ ਦੇ ਵੱਲੋਂ ਇਹਨਾਂ ਕੁੜੀਆਂ ਨੂੰ ਆਪਣਾ ਬਾਡੀਗਾਰਡ ਰੱਖਿਆ ਜਾਂਦਾ ਸੀ। ਤੇ ਇੱਕ ਨਰਸ ਵਾਲੀ ਥਿਊਰੀ ਵੀ ਹੈ ਕਿ ਉਸਨੇ ਆਪਣੇ ਨਾਲ ਇੱਕ ਨਰਸ ਰੱਖੀ ਹੋਈ ਸੀ। ਨਰਸ ਹਰ ਜਗ੍ਹਾ ਗੱਦਾਫ਼ੀ ਨਾਲ ਜਾਂਦੀ ਸੀ, ਕਿਸੇ ਵੀ ਚੀਜ਼ ਨੂੰ ਛੂਹਣ ਤੋਂ ਪਹਿਲਾਂ ਉਹ ਚੈੱਕ ਕਰਦੀ ਸੀ, ਕੋਈ ਵੀ ਚੀਜ਼ ਖਾਣ ਪੀਣ ਤੋਂ ਪਹਿਲਾਂ ਚੈੱਕ ਕਰਦੀ ਸੀ, ਤਾਂ ਜੋ ਗੱਦਾਫ਼ੀ ਨੂੰ ਕੋਈ ਵੀ ਨੁਕਸਾਨ ਨਾ ਹੋਵੇ, ਉਸ ਨੂੰ ਕਿਸੇ ਵੀ ਤਰੀਕੇ ਦੀ ਸਮੱਸਿਆ ਨਾ ਆਵੇ।
ਤਾਂ ਇਹ ਚੀਜ਼ ਵੀ ਇੱਕ ਵਾਰ ਕਹੀ ਜਾਂਦੀ ਹੈ ਕਿ ਗੱਦਾਫ਼ੀ ਆਪਣੇ ਜਹਾਜ਼ ਦੇ ਵਿੱਚ ਸਫ਼ਰ ਕਰਨ ਤੋਂ ਪਹਿਲਾਂ 3 ਘੰਟੇ ਪਹਿਲਾਂ ਹੀ ਜਹਾਜ਼ ਨੂੰ ਜਿਹੜਾ ਉਡਾ ਦਿੰਦਾ ਸੀ। ਸੇਮ ਦੋ ਜਹਾਜ਼ ਰੱਖੇ ਹੋਏ ਸਨ, ਸੇਮ ਦੋ ਗੱਡੀਆਂ ਰੱਖੀਆਂ ਹੋਈਆਂ ਸਨ, ਤਾਂ ਜੋ ਕਿਸੇ ਨੂੰ ਪਤਾ ਨਾ ਲੱਗੇ ਕਿ ਆਖਰਕਾਰ ਗੱਦਾਫ਼ੀ ਕਿਹੜੇ ਜਹਾਜ਼ ਦੇ ਵਿੱਚ ਹੈ, ਕਿਹੜੀ ਗੱਡੀ ਦੇ ਵਿੱਚ ਹੈ। ਤੇ ਜੇਕਰ ਕਿਸੇ ਗੱਡੀ ਦੇ ਵਿੱਚ ਜਾਂਦਾ ਸੀ ਤਾਂ ਉਸ ਨੂੰ ਗੱਡੀ ਨੂੰ ਪਹਿਲਾਂ ਤੋਰ ਦਿੰਦਾ ਸੀ, ਤਾਂ ਜੋ ਕੋਈ ਹਾਦਸਾ ਹੋਵੇ, ਕਿਸੇ ਦੇ ਵਿੱਚ ਕੋਈ ਖਰਾਬੀ ਹੈ, ਪਹਿਲਾਂ ਪਤਾ ਲੱਗ ਜਾਵੇ। ਇਸੇ ਤਰੀਕੇ ਨਾਲ ਜਹਾਜ਼ ਦੇ ਵਿੱਚ ਵੀ ਕਰਦਾ ਸੀ। ਜਹਾਜ਼ ਨੂੰ 3 ਘੰਟੇ ਪਹਿਲਾਂ ਉਡਾ ਦੇਣਾ, ਤਾਂ ਜੋ ਕਿਸੇ ਨੇ ਕੋਈ ਬੰਬ ਫਿੱਟ ਕੀਤਾ, ਕੋਈ ਤਕਨੀਕੀ ਖਰਾਬੀ ਹੈ, ਪਹਿਲਾਂ ਪਤਾ ਲੱਗ ਜਾਵੇ। ਕਿਉਂਕਿ ਆਪਣੇ ਆਪ ਨੂੰ ਤੇ ਆਪਣੀ ਸਿਹਤ ਨੂੰ ਲੈ ਕੇ ਗੱਦਾਫ਼ੀ ਬਹੁਤ ਜ਼ਿਆਦਾ ਸੁਰਖੀਆਂ ਦੇ ਵਿੱਚ ਰਿਹਾ ਸੀ ਕਿ ਇੰਨਾ ਵਧੀਆ ਸ਼ਾਸਕ ਹੋਣ ਦੇ ਬਾਵਜੂਦ ਵੀ ਲੋਕਾਂ ਦੇ ਵੱਲੋਂ ਕਿਸ ਤਰੀਕੇ ਨਾਲ ਵਿਦਰੋਹ ਕੀਤਾ ਗਿਆ। ਤੇ ਇੱਕ ਥਿਊਰੀ ਇਹ ਵੀ ਸਾਹਮਣੇ ਆਉਂਦੀ ਹੈ ਕਿ ਤੁਸੀਂ ਕਿਸੇ ਦਾ ਜਿੰਨਾ ਮਰਜ਼ੀ ਕਰ ਲਓ, ਕੋਈ ਵੀ ਹਰ ਇੱਕ ਬੰਦਾ ਤੁਹਾਡੇ ਤੋਂ ਖੁਸ਼ ਨਹੀਂ ਹੋ ਸਕਦਾ। ਚਾਹੇ ਤੁਸੀਂ ਆਪਣੀ ਜਾਨ ਦੇ ਦੇਵੋ, ਚਾਹੇ ਤੁਸੀਂ ਕਿਸੇ ਲਈ ਸੋਨਾ, ਹੀਰੇ, ਚਾਂਦੀ ਖਰੀਦ ਕੇ ਦੇ ਦੇਵੋ, ਨਵੀਂ ਜ਼ਿੰਦਗੀ ਦੇ ਦੇਵੋ, ਪਰ ਕੋਈ ਵੀ ਇਨਸਾਨ ਤੁਹਾਡੇ ਤੋਂ ਖੁਸ਼ ਨਹੀਂ ਹੋ ਸਕਦਾ। ਸੋ ਗੱਦਾਫ਼ੀ ਦੀ ਇਸ ਕਹਾਣੀ ਤੋਂ ਕਾਫੀ ਕੁਝ ਸਬਕ ਸਿੱਖਣ ਨੂੰ ਮਿਲਦਾ ਹੈ। ਸੋ ਤੁਹਾਨੂੰ ਗੱਦਾਫ਼ੀ ਦੀ ਕਹਾਣੀ ਕਿਸ ਤਰੀਕੇ ਦੀ ਲੱਗੀ, ਖਾਸ ਕਰਕੇ ਬਾਡੀਗਾਰਡ ਜਿਹੜੇ ਕੁੜੀਆਂ ਰੱਖਦਾ ਸੀ ਉਹਨਾਂ ਬਾਰੇ ਤੁਹਾਡਾ ਕੀ ਕਹਿਣਾ, ਜਿਹੜਾ ਤੰਬੂ ਦੇ ਵਿੱਚ ਰਹਿੰਦਾ ਸੀ ਉਸ ਦੇ ਬਾਰੇ ਕੀ ਕਹਿਣਾ ਹੈ, ਤੇ ਜਿਹੜਾ ਨਜਾਇਜ਼ ਲੋਕਾਂ ਨੂੰ ਤੇ ਵਿਦਿਆਰਥੀਆਂ ਨੂੰ ਮਾਰਿਆ, ਤਾਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਗੱਦਾਫ਼ੀ ਦੀ ਸਟੋਰੀ ਕਿਸ ਤਰੀਕੇ ਦੀ ਲੱਗੀ ਤੇ ਤੁਸੀਂ ਹੋਰ ਕਿਹੜੀ ਕ੍ਰਿਮੀਨਲ ਸਟੋਰੀ ਸੁਣਨਾ ਪਸੰਦ ਕਰੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ।